ਮਿੱਤਰੋ, ਵੀਡੀਓ ਦੇਖਣ ਤੋਂ ਬਾਅਦ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ। ਭਾਅ ਸਿਰ ਦਾ ਬੱਚਾ ਲਿਆਇਆ ਤੁਹਾਡੇ ਵਾਸਤੇ ਤੇ ਕਾਫੀ ਮੇਰੇ ਵੀਰ ਭਰਾਵਾਂ ਦੇ ਮੈਨੂੰ ਪਰਸਨਲੀ ਫੋਨ ਆਉਂਦੇ ਹੁੰਦੇ ਆ, ਕਹਿਣਗੇ ਬਾਈ ਜੀ ਕੋਈ ਵਿਸੇਰਾ ਹੋਵੇ 30-25 ਹਜ਼ਾਰ ਦੇ ਨੇੜੇ ਤੇੜੇ ਤਾਂ ਆਪਾਂ ਨੂੰ ਜ਼ਰੂਰ ਦੱਸਿਓ। ਤੇ ਵਿਸੇਰਾ ਤੁਹਾਡੇ ਵਾਸਤੇ ਲਿਆਏ ਆ ਆਪਾਂ, ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ ਤੇ ਦੋਸਤਾਂ ਮਿੱਤਰਾਂ ਨਾਲ ਵੀਡੀਓ ਸ਼ੇਅਰ ਜ਼ਰੂਰ ਕਰਿਓ ਜੀ। ਤੇ ਕਰਦੇ ਆਂ ਬੱਚੇ ਦੀ ਡਿਟੇਲ ਬਾਰੇ ਗੱਲਬਾਤ। 3 ਮਹੀਨੇ ਉਮਰ ਦੱਸੀ ਹੈ ਜੀ ਮਾਲਕ ਵੀਰਾਂ ਨੇ, ਤੇ ਏਰੀਆ ਹੈਗਾ ਜੀ ਬਾਈ ਹੋਰਿਆਂ ਦਾ ਮੋਹਾਲੀ, ਤੇ ਨੁਕਰੇ ਘੋੜੇ ਦਾ ਹੈਗਾ ਬੱਚਾ ਇਹ। ਤੇ ਰੇਟ ਬਾਈ ਹੋਰੇ ਕਰਦੇ ਆ ਜੀ 31,000। ਰੇਟ ਬਾਈ ਹੋਰੇ ਕਰਦੇ ਆ 31,000, ਬਾਕੀ ਮੌਕੇ ਤੇ ਹੋ ਜੂ ਮਾਣ ਤਾਣ ਵਧੀਆ। ਤੇ ਨੰਬਰ ਮੈਂ ਸਕਰੀਨ ਤੇ ਦੇਤਾ, ਇੱਕ ਵਾਰੀ ਗੱਲਬਾਤ ਜ਼ਰੂਰ ਕਰਿਓ ਜੀ। ਜੇ ਤੁਸੀਂ ਆਪਣੇ ਪੇਜ ਤੇ ਕਾਸੇ ਵੀ ਚੀਜ਼ ਦੀ ਵੀਡੀਓ ਪ੍ਰਮੋਸ਼ਨ ਕਰਾਉਣੀ ਆ, ਕੋਈ ਕਾਰ ਦੀ, ਕੋਈ ਟਰੈਕਟਰ ਦੀ, ਕੋਈ ਮੋਟਰਸਾਈਕਲ ਦੀ, ਕਾਸੇ ਵੀ ਚੀਜ਼ ਦੀ ਵੀਡੀਓ ਕਰਾਉਣੀ ਆ, ਤਾਂ ਇੱਕ ਵਾਰੀ ਆਪਣੇ ਨਾਲ ਗੱਲਬਾਤ ਜ਼ਰੂਰ ਕਰਿਓ ਜੀ। ਤੇ ਨੰਬਰ ਮੈਂ ਸਕਰੀਨ ਤੇ ਦਿੱਤਾ ਹੋਇਆ ਤੇ।